ਹਾਂਜੀ ਕਿਸਾਨ ਵੀਰੋ, ਆਪਾਂ ਜੀ ਅੱਜ ਬੀਜਣ ਲੱਗੇ ਜੀ ਗੰਢੇ ਦਾ ਕਣ। ਇਹ ਹਾਈਬ੍ਰਿਡ ਬੀਜ ਹੈ ਜੀ, ਆਰਗੈਨਿਕ ਤਰੀਕੇ ਨਾਲ ਬੀਜਣ ਲੱਗੇ ਹਾਂ ਜੀ। ਆਹ ਜੀ ਬਾਇਓਲੋਜੀਕਲ ਤਰੀਕਾ ਵਾ ਸੂਡੋਮੋਨਾਸ, ਇਹਦੇ ਨਾਲ ਗੰਢਿਆਂ ਨੂੰ ਕੋਈ ਗਾਲਾ ਗੂਲਾ ਨਹੀਂ ਪੈਂਦਾ। ਇਹ ਆਰਗੈਨਿਕ ਚੀਜ਼ ਆ ਜੀ, ਪਾਊਡਰ। ਆਹ ਮਰਲਾ ਕੁ ਥਾਂ ਦਾ ਵਾ, ਇਹਦੇ ਵਿੱਚ ਇੱਦਾਂ ਛੱਟਾ ਦੇ ਕੇ, ਪਾਣੀ ਲਾ ਕੇ ਛੱਟਾ ਦੇ ਕੇ ਬੀਜਣ ਲੱਗੇ ਕਣ। ਹਾਈਬ੍ਰਿਡ ਆ ਜੀ ਆਹ ਬੀਜ। ਕੁਝ ਆਹ ਥਾਂ ਬੀਜਿਆ ਸੀ ਕੱਲ੍ਹ, ਇਹ ਬੈੱਡਾਂ 'ਤੇ ਬੀਜਿਆ ਦੇਸੀ ਕਣ, ਇਹ ਘਰ ਦਾ ਬੀਜ ਸੀ, ਦੇਸੀ ਕਣ। ਤੇ ਇਹ ਬੀਜਿਆ ਕੱਲ੍ਹ। ਅੱਜ 29 ਤਰੀਕ ਹੈ ਜੀ, 11ਵਾਂ ਮਹੀਨਾ 2020। ਇਹ ਧਿਆਨ ਰੱਖਣਾ ਵਾ ਕਿ ਆਪਣੀ ਧੁੱਪ ਜਿਹੜੀ ਸਾਰੀ ਦਿਹਾੜੀ ਪਾਵੇ, ਸੂਰਜ ਆਵੇ ਸਾਹਮਣੇ ਆ, ਇੱਧਰੋਂ ਚੜ੍ਹਦਾ ਵਾ ਤੇ ਇੱਧਰ ਦੀ ਆਵੇ। ਇਹ ਤਰੀਕੇ ਨਾਲ ਆਪਾਂ ਬੀਜਣਾ ਹੈ। ਬਾਕੀ ਅਗਲੀ ਵੀਡੀਓ 'ਚ ਦੱਸਾਂਗੇ ਕਿ ਕਿੱਦਾਂ, ਕਿੰਨਾ ਕੁ ਰਿਜ਼ਲਟ ਮਿਲਿਆ, ਕਿਵੇਂ ਉੱਗਿਆ। ਓਕੇ ਜੀ, thank you.